ਰਸੋਈ ਨਾਲ ਜੁੜੀਆਂ ਕੁਝ ਕੰਮ ਦੀਆਂ ਗੱਲਾਂ। ਨੰਬਰ ਇੱਕ, ਦਾਲ ਚੌਲ ਪਕਾਉਣ ਤੋਂ ਪਹਿਲਾਂ ਸਾਫ਼ ਪਾਣੀ ਨਾਲ ਧੋ ਕੇ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਦਿੱਤਾ ਜਾਵੇ ਅਤੇ ਉਸੇ ਪਾਣੀ 'ਚ ਪਕਾਇਆ ਜਾਵੇ ਤਾਂ ਖਾਣਾ ਜਲਦੀ ਪੱਕ ਜਾਂਦਾ ਹੈ ਅਤੇ ਈਂਧਨ ਦੀ ਵੀ ਬਚਤ ਹੁੰਦੀ ਹੈ। ਨੰਬਰ ਦੋ, ਭਟੂਰੇ ਦੇ ਆਟੇ 'ਚ ਜਲਦੀ ਖਮੀਰ ਚੁੱਕਣ ਲਈ ਬ੍ਰੈਡ ਦੇ ਦੋ ਤਿੰਨ ਸਲਾਈਸ ਚੂਰਾ ਕਰਕੇ ਮਿਲਾਓ। ਨੰਬਰ ਤਿੰਨ, ਦਹੀਂ ਖੱਟਾ ਹੋ ਜਾਣ 'ਤੇ ਉਸ ਨੂੰ ਕੱਪੜੇ 'ਚ ਛਾਣ ਕੇ ਪਾਣੀ ਕੱਢ ਲਓ। ਚਾਹੇ ਤਾਂ ਉਸ 'ਚ ਚੀਨੀ ਅਤੇ ਸੁੱਕੇ ਮੇਵੇ ਬਾਰੀਕ ਕੱਟ ਕੇ ਹਲਕਾ ਜਿਹਾ ਫੈਂਟ ਲਓ ਅਤੇ ਫਰਿੱਜ 'ਚ ਰੱਖ ਦਿਓ। ਦੋ ਘੰਟੇ ਬਾਅਦ ਸ਼੍ਰੀਖੰਡ ਦੇ ਰੂਪ 'ਚ ਖਾ ਸਕਦੇ ਹੋ। ਨੰਬਰ ਚਾਰ, ਕੜ੍ਹੀ ਪੱਤਾ ਅਤੇ ਧਨੀਏ ਦੇ ਪੱਤਿਆਂ ਨੂੰ ਤਾਜ਼ਾ ਰੱਖਣ ਲਈ ਉਹਨਾਂ ਨੂੰ ਪਤਲੇ ਕੱਪੜੇ 'ਚ ਲਪੇਟ ਕੇ ਫਰਿੱਜ ਵਿੱਚ ਰੱਖੋ। ਨੰਬਰ ਪੰਜ, ਦੁੱਧ ਦੀ ਮਲਾਈ ਨੂੰ ਫੂਕ ਮਾਰ ਕੇ ਨਾ ਹਟਾਓ। ਫੂਕ ਜ਼ਰੀਏ ਕੀਟਾਣੂ ਦੁੱਧ 'ਚ ਚਲੇ ਜਾਂਦੇ ਹਨ ਅਤੇ ਦੁੱਧ ਦੂਸ਼ਿਤ ਹੋ ਜਾਂਦਾ ਹੈ। ਨੰਬਰ ਛੇ, ਦੁੱਧ ਦੀ ਵਰਤੋਂ ਕਰਨ ਤੋਂ ਪਹਿਲਾਂ ਇੱਕ ਉਬਾਲ ਜ਼ਰੂਰ ਦਿਵਾਓ ਤਾਂ ਕਿ ਕੀਟਾਣੂ ਖਤਮ ਹੋ ਜਾਣ। ਦੁੱਧ ਨੂੰ ਜ਼ਿਆਦਾ ਦੇਰ ਨਾ ਉਬਾਲੋ, ਇਸ ਨਾਲ ਉਸ ਦੇ ਪੌਸ਼ਟਿਕ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ ਸੱਤ, ਦੁੱਧ ਫਟ ਜਾਣ ਦੀ ਸਥਿਤੀ 'ਚ ਪਾਣੀ ਅਤੇ ਪਨੀਰ ਨੂੰ ਵੱਖ ਕਰ ਦਿਓ। ਪਾਣੀ ਨਾਲ ਆਟਾ ਗੁੰਨ੍ਹ ਸਕਦੇ ਹੋ ਜਾਂ ਦਾਲ ਚੌਲ ਉਸ ਪਾਣੀ 'ਚ ਪਕਾ ਲਓ। ਸਵਾਦ ਦੇ ਨਾਲ ਪੌਸ਼ਟਿਕਤਾ ਵੀ ਵੱਧ ਜਾਂਦੀ ਹੈ। ਨੰਬਰ ਅੱਠ, ਦੁੱਧ 'ਚ ਆਟਾ ਗੁੰਨ੍ਹ ਕੇ ਚਪਾਤੀ, ਪਰਾਂਠੇ ਜਾਂ ਪੂੜੀ ਬਣਾ ਸਕਦੇ ਹੋ। ਜ਼ਿਆਦਾ ਖਸਤਾ ਤੇ ਸਵਾਦਿਸ਼ਟ ਬਣੇਗਾ। ਨੰਬਰ ਨੌ, ਦੋ ਗਿਲਾਸ ਜੇਕਰ ਇੱਕ ਦੂਜੇ 'ਚ ਫਸ ਗਏ ਹੋਣ ਤਾਂ ਕਟੋਰੇ 'ਚ ਗਰਮ ਪਾਣੀ ਪਾ ਕੇ ਉਸ 'ਚ ਗਿਲਾਸ ਰੱਖੋ। ਅੰਦਰ ਵਾਲੇ ਗਿਲਾਸ 'ਚ ਠੰਡਾ ਪਾਣੀ ਭਰ ਦਿਓ। ਦੋਵੇਂ ਗਿਲਾਸ ਆਸਾਨੀ ਨਾਲ ਨਿਕਲ ਜਾਣਗੇ। ਨੰਬਰ ਦਸ, ਸਰਦੀਆਂ 'ਚ ਆਸਾਨੀ ਨਾਲ ਦਹੀਂ ਜਮਾਉਣ ਲਈ ਦਹੀਂ ਜੰਮਣ ਤੋਂ ਬਾਅਦ ਬਰਤਨ ਨੂੰ ਕੈਸਰੋਲ 'ਚ ਰੱਖ ਦਿਓ ਜਾਂ ਫਰਿੱਜ ਦੇ ਟਰਾਂਸਫਾਰਮ 'ਤੇ ਬਰਤਨ ਨੂੰ ਰੱਖ ਦਿਓ, ਦਹੀਂ ਆਸਾਨੀ ਨਾਲ ਜੰਮ ਜਾਵੇਗਾ। ਨੰਬਰ ਗਿਆਰਾਂ, ਵੇਸਣ ਦੇ ਪੇੜੇ ਸਖਤ ਨਾ ਬਣਨ, ਇਸ ਦੇ ਲਈ ਵੇਸਣ ਗੁੰਨ੍ਹਣ ਦੇ ਸਮੇਂ ਉਸ 'ਚ ਥੋੜ੍ਹਾ ਜਿਹਾ ਮੋਇਨ ਪਾ ਕੇ ਦਹੀਂ ਨਾਲ ਵੇਸਣ ਨੂੰ ਗੁੰਨੋ। ਨੰਬਰ ਬਾਰਾਂ, ਕਿਸੇ ਬੋਤਲ ਜਾਂ ਸਟੀਲ ਦੇ ਡੱਬੇ 'ਚ ਸਮਾਨ ਰੱਖਣਾ ਹੋਵੇ ਅਤੇ ਪਹਿਲੀ ਚੀਜ਼ ਦੀ ਗੰਧ ਨਾ ਜਾ ਰਹੀ ਹੋਵੇ ਤਾਂ ਉਸ ਧੋਤੀ ਹੋਈ ਬੋਤਲ 'ਚ ਇੱਕ ਜਲਦੀ ਹੋਈ ਦੀਆ ਸਲਾਈ ਦੀ ਤੀਲੀ ਪਾ ਕੇ ਢੱਕਣ ਬੰਦ ਕਰ ਦਿਓ। ਢੱਕਣ ਖੋਲ੍ਹ ਕੇ ਬੋਤਲ ਨੂੰ ਧੋ ਕੇ ਸੁਕਾ ਲਓ, ਗੰਧ ਨਹੀਂ ਰਹੇਗੀ। ਨੰਬਰ ਤੇਰਾਂ, ਸਟੀਲ ਦੇ ਬਰਤਨ 'ਚ ਦੁੱਧ ਉਬਾਲਣ 'ਤੇ ਦੁੱਧ ਅਕਸਰ ਹੇਠਾਂ ਲੱਗ ਜਾਂਦਾ ਹੈ। ਦੁੱਧ ਉਬਾਲਣ ਤੋਂ ਪਹਿਲਾਂ ਪਤੀਲੇ 'ਚ ਥੋੜ੍ਹਾ ਜਿਹਾ ਪਾਣੀ ਪਾ ਦਿਓ। ਪਾਣੀ ਉਬਲਣ ਤੋਂ ਬਾਅਦ ਦੁੱਧ ਪਾ ਕੇ ਉਬਾਲੋ। ਨੰਬਰ ਚੌਦਾਂ, ਸਬਜ਼ੀਆਂ ਨੂੰ ਧੋ ਕੇ ਕੱਟੋ। ਬਾਅਦ 'ਚ ਧੋਣ ਨਾਲ ਉਸ ਦੇ ਖਣਿਜ ਤੇ ਵਿਟਾਮਿਨ ਨਸ਼ਟ ਹੋ ਜਾਂਦੇ ਹਨ। ਨੰਬਰ ਪੰਦਰਾਂ, ਜੇਕਰ ਦੁੱਧ 'ਚ ਖਟਾਸ ਆਉਣ ਲੱਗੇ ਅਤੇ ਫਟਣ ਦਾ ਡਰ ਹੋਵੇ ਤਾਂ ਉਸ 'ਚ ਇੱਕ ਚਮਚ ਪਾਣੀ 'ਚ ਅੱਧਾ ਚਮਚ ਖਾਣ ਦਾ ਸੋਡਾ ਮਿਲਾ ਦਿਓ, ਦੁੱਧ ਫਟਣ ਤੋਂ ਬਚ ਜਾਏਗਾ। ਨੰਬਰ ਸੋਲਾਂ, ਹਰੀ ਮਿਰਚ ਨੂੰ ਜ਼ਿਆਦਾ ਸਮੇਂ ਤੱਕ ਤਾਜ਼ਾ ਰੱਖਣ ਲਈ ਉਹਨਾਂ ਦੀ ਡੰਡੀ ਤੋੜ ਕੇ ਰੱਖੋ। ਨੰਬਰ ਸਤਾਰਾਂ, ਮਿੱਠੇ ਬਿਸਕੁਟਾਂ ਦਾ ਕੁਰਕੁਰਾਪਣ ਬਰਕਰਾਰ ਰੱਖਣ ਲਈ ਕੰਟੇਨਰ ਦੇ ਵਿੱਚ ਇੱਕ ਚਮਚ ਖੰਡ ਪਾਓ ਅਤੇ ਉਸ ਦੇ ਉੱਪਰ ਬਿਸਕੁਟ ਰੱਖੋ। ਬਿਸਕੁਟ ਲੰਬੇ ਸਮੇਂ ਤੱਕ ਕੁਰਕੁਰੇ ਰਹਿਣਗੇ।
ਕਿਰਪਾ ਕਰਕੇ ਜਾਣ ਤੋਂ ਪਹਿਲਾਂ ਕੱਲ੍ਹ ਆਉਣ ਵਾਲੀ ਸਾਡੀ ਨਵੀਂ ਵੀਡੀਓ ਨੂੰ ਦੇਖਣ ਲਈ Jeet voice tips channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।